31 ਘੰਟੇ ਚੱਲਿਆ ਵੇਹਲੇ ਬੈਠਣ ਦਾ ਮੁਕਾਬਲਾ, ਲਵਪ੍ਰੀਤ ਸਿੰਘ ਰੌਲੀ ਤੇ ਸਤਵੀਰ ਸਿੰਘ ਨੂੰ ਪਹਿਲੇ ਨੰਬਰ ਤੇ ਕੀਤਾ ਜੇਤੂ ਘੋਸ਼ਿਤ। ਤੁਹਾਨੂੰ ਦੱਸਦੇ ਕਿ ਮੋਗਾ ਦੇ ਵਿੱਚ ਇੱਕ ਪਿੰਡ ਦੇ ਵਿੱਚ ਅਨੋਖਾ ਮੁਕਾਬਲਾ ਖੇਡਿਆ ਗਿਆ ਹੈ ਵਿਹਲੇ ਬੈਠਣ ਦਾ। ਜਿਹੜਾ ਸਭ ਤੋਂ ਜ਼ਿਆਦਾ ਟਾਈਮ ਵਿਹਲਾ ਬੈਠੇਗਾ, ਉਸ ਨੂੰ ਇਨਾਮ ਦਿੱਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਇਹ ਮੁਕਾਬਲਾ 31 ਘੰਟੇ ਤੱਕ ਚੱਲਿਆ ਤੇ ਹੁਣ ਇਸ ਦਾ ਰਿਜ਼ਲਟ ਸਾਹਮਣੇ ਆ ਗਿਆ ਹੈ। 30 ਨਵੰਬਰ ਨੂੰ ਇਹ ਸਵੇਰੇ 11 ਵਜੇ ਮੁਕਾਬਲਾ ਸ਼ੁਰੂ ਹੋਇਆ ਸੀ, ਤਾਂ ਅੱਜ 1 ਦਸੰਬਰ ਨੂੰ ਸ਼ਾਮ 6 ਵਜੇ ਇਸ ਦਾ ਰਿਜ਼ਲਟ ਆ ਚੁੱਕਾ ਹੈ ਤੇ ਦੋ ਨੌਜਵਾਨ ਜਿੱਤੇ ਨੇ। ਤੇ ਇਸ ਮੁਕਾਬਲੇ ਦੇ ਵਿੱਚ ਕੁੱਲ 70 ਲੋਕਾਂ ਨੇ ਭਾਗ ਲਿਆ ਸੀ, ਜਿਸ ਦੇ ਵਿੱਚ 15 ਤਾਂ ਪਹਿਲੇ ਹੀ ਡਿਸਕੁਆਲੀਫਾਈ ਹੋ ਗਏ ਸੀ, ਤਾਂ 55 ਉਮੀਦਵਾਰ ਰਹਿ ਗਏ ਸੀ, ਜੋ ਕਿ ਅੱਧੇ ਤਾਂ ਨੱਠ ਗਏ ਕਿਉਂਕਿ ਉਹਨਾਂ ਦੇ ਕੋਲ ਇੰਨਾ ਟਾਈਮ ਬੈਠ ਨਹੀਂ ਹੋਇਆ।
ਹਾਂਜੀ ਬਾਈ ਜੀ, ਇਹਨਾਂ ਨੂੰ ਅਸੀਂ ਦੋਨਾਂ ਦੀ ਰਾਏ ਦੇ ਨਾਲ ਇਹਨਾਂ ਨੂੰ ਪਹਿਲੇ ਘੋਸ਼ਿਤ ਕਰਤਾ। ਪਹਿਲਾਂ ਦੋਨਾਂ ਤੋਂ ਸਲਾਹ ਲਈ ਗਈ ਵੀ ਤੁਹਾਨੂੰ ਮਨਜ਼ੂਰ ਆ, ਇਹ ਕਹਿੰਦੇ ਠੀਕ ਆ। ਉਹਦਾ ਕਰਕੇ ਅਸੀਂ ਪ੍ਰਾਈਜ਼ ਦੋਨੇ ਅੱਧੇ ਅੱਧੇ ਕਰਤੇ ਤੇ ਕਮੇਟੀ ਨੇ ਫੈਸਲਾ ਲੈ ਕੇ ਇੱਕ ਸਾਈਕਲ ਇਹਨਾਂ ਨੂੰ ਐਕਸਟਰਾ ਕੋਲੋਂ ਦੇਤਾ। ਹਨੇਰਾ ਹੋਣ ਦੇ ਤੇ ਇਹਨਾਂ ਦੀ ਸਿਹਤ ਦਾ ਸੋਚਦੇ ਹੋਏ ਸਾਰਿਆਂ ਨੇ ਇਹ ਫੈਸਲਾ ਲਿਆ।
ਅੱਛਾ, ਦੋ ਸਾਈਕਲ ਦਿੱਤੇ ਜਾਣਗੇ ਹੁਣ?
ਹਾਂਜੀ, ਉਹ ਦੋਨਾਂ ਨੂੰ ਇੱਕ ਇੱਕ ਸਾਈਕਲ ਦਿੱਤਾ ਜਾਊ। ਹਾਂਜੀ, ਲਾ ਸਕਦੇ ਸੀ 5-4 ਘੰਟੇ ਹੋਰ, ਪਰ 31 ਘੰਟੇ 4-5 ਮਿੰਟ ਬਾਅਦ ਅਸੀਂ ਇਹਨਾਂ ਨੂੰ ਆਪ ਉਠਾਇਆ, ਦੋਨਾਂ ਦੀ ਸਹਿਮਤੀ ਨਾਲ ਉਠਾਇਆ ਗਿਆ ਤੇ ਇਨਾਮ ਇਹਨਾਂ ਨੂੰ ਪਹਿਲਾ ਤੇ ਦੂਜਾ ਅੱਧੋ ਅੱਧ ਕਰਦੇ ਪੈਸੇ ਤੇ ਸਾਈਕਲ ਐਕਸਟਰਾ ਕੋਲੋਂ ਦੇਤਾ।
ਇਹ ਵੀ ਪਤਾ ਲੱਗਿਆ ਵੀ ਦੇਸੀ ਘਿਓ ਵੀ ਇਹਨਾਂ ਨੂੰ ਦਿੱਤਾ ਜਾ ਰਿਹਾ।
ਹਾਂਜੀ, ਸਾਡੇ ਮੰਗਾ ਘੋਲਗਾ ਜੀ ਆ ਐਸ ਗਰੁੱਪ, ਤੇ ਉਹਨਾਂ ਵੱਲੋਂ ਤਿੰਨਾਂ ਜਿਹੜੇ ਪਹਿਲੇ ਵਿਨਰ ਆ ਉਹਨਾਂ ਨੂੰ ਇੱਕ ਇੱਕ ਡੱਬਾ ਦੇਸੀ ਘਿਓ ਦਾ ਦਿੱਤਾ ਗਿਆ।
ਕਿਸ ਤਰ੍ਹਾਂ ਦੇ ਮੁਕਾਬਲੇ ਰਹੇ ਆ? ਕਿਉਂਕਿ ਬੜਾ ਰੋਮਾਂਚਿਕ ਬਣ ਗਿਆ ਸਾਰੇ ਪੰਜਾਬ ਦੇ ਵਿੱਚ, ਇੰਡੀਆ ਦੇ ਲੈਵਲ ਤੇ ਖਬਰ ਪਹੁੰਚ ਚੁੱਕੀ ਸੀ। ਕਿਸ ਤਰ੍ਹਾਂ ਦੇ ਮੁਕਾਬਲੇ ਰਹੇ, ਅੱਗੇ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਣਗੇ?
ਹਾਂਜੀ, ਸਾਡਾ ਇਹ ਤਜਰਬਾ ਬਹੁਤ ਵਧੀਆ ਰਿਹਾ। ਸਾਡਾ ਆਂਢ ਗੁਆਂਢ ਜਿੰਨੇ ਪਿੰਡ ਦੇ ਲੋਕ ਸਾਡੇ ਨਾਲ ਬਹੁਤ ਜੁੜੇ ਆ ਤੇ ਸਾਰੀਆਂ ਬੀਬੀਆਂ ਨੇ ਸਾਰਿਆਂ ਘਰਾਂ ਨੇ ਸਾਥ ਦਿੱਤਾ, ਲੰਗਰ ਪਾਣੀ ਅਤੁੱਟ ਵਰਤਿਆ ਤੇ ਸਾਰੇ ਵੇਖਣ ਬਹੁਤ ਆਏ ਪਿੰਡ ਚੋਂ ਤੇ ਚੰਗਾ ਲੱਗਿਆ ਜੀ। ਵਧੀਆ ਲੋਕ ਇਕੱਠੇ ਹੋਏ ਆ, ਬੈਠੇ ਆ, ਇੱਥੇ ਜੁੜੇ ਆ। ਹਾਂਜੀ, ਇਦਾਂ ਦੇ ਵੀ ਹੋਣੇ ਚਾਹੀਦੇ ਆ ਵੀ ਬੰਦੇ ਫੋਨ ਤੋਂ ਦੂਰ ਰਹਿਣ। ਇੰਨਾ ਟਾਈਮ ਬੰਦਾ ਨਸ਼ੇ ਤੋਂ ਦੂਰ ਵੀ ਨਹੀਂ ਰਹਿ ਸਕਦਾ ਜਿਹੜਾ ਨਸ਼ਾ ਕਰਦਾ। ਤੇ ਬਾਕੀ ਸਪੋਰਟਸ ਸਾਡੇ ਪਿੰਡ 'ਚ ਕ੍ਰਿਕਟ, ਹਾਕੀ, ਕਬੱਡੀ, ਵਾਲੀਬਾਲ ਸਾਰਾ ਕੁਝ ਹੀ ਹੁੰਦਾ ਤੇ ਜੋ ਵੀ ਹੋ ਸਕਿਆ ਅਗਾਂਹ ਨੂੰ ਕੋਸ਼ਿਸ਼ ਕਰਾਂਗੇ।
ਬਹੁਤ ਵਧੀਆ ਫੈਸਲਾ ਲਿਆ ਜੀ ਇਹ, ਨਹੀਂ ਤਾਂ ਬਹਿਣ ਨੂੰ ਹੋਰ 7 ਘੰਟੇ ਬਹਿ ਜਾਣਾ ਸੀ ਦੋਨਾਂ ਨੇ, ਇੱਕੋ ਜਿਹੇ ਸੀ। ਤੇ ਬਹੁਤ ਵਧੀਆ ਫੈਸਲਾ ਲਿਆ, ਧੰਨਵਾਦ ਕਰਦਾ ਮੈਂ ਸਾਰਿਆਂ ਦਾ।
ਕੀ ਐਕਸਪੀਰੀਅੰਸ ਮਿਲਿਆ ਤੁਹਾਨੂੰ ਇੱਦਾਂ ਦੇ ਕੰਪੀਟੀਸ਼ਨ 'ਚ ਜਾ ਕੇ? ਕੀ ਲੋਕਾਂ ਨੂੰ ਇੱਕ ਸੇਧ ਦਿੰਦੇ ਹੋ?
ਨਹੀਂ ਨਹੀਂ, ਬਹੁਤ ਵਧੀਆ ਮਿਲਿਆ ਜੀ। ਫੋਨ ਤੋਂ ਖਹਿੜਾ ਛੁੱਟਿਆ ਜੀ, 30 ਘੰਟੇ ਬਿਨਾਂ ਫੋਨ ਤੋਂ ਰਹੇ ਤੇ ਕਿਤਾਬਾਂ ਪੜ੍ਹੀਆਂ, ਰੱਬ ਦਾ ਨਾਂ ਜਪਿਆ। ਬਹੁਤ ਵਧੀਆ ਸੁਨੇਹਾ ਇਹ, ਹਰ ਪਿੰਡ 'ਚ ਹੀ ਹੋਣੇ ਚਾਹੀਦੇ ਟੂਰਨਾਮੈਂਟ।
ਜਿਵੇਂ ਮੋਬਾਈਲ ਤੋਂ ਦੂਰ ਰੱਖਣ ਦੀ ਗੱਲ ਕੀਤੀ ਗਈ ਹੈਗੀ ਹੈ, ਮੋਬਾਈਲ ਵੀ ਨਹੀਂ ਤੁਸੀਂ ਦੇਖਿਆ ਹੈਗਾ, ਕਿਤਾਬਾਂ ਜ਼ਰੂਰ, ਜਿਹੜੇ ਆਉਣ ਵਾਲੀ ਜਨਰੇਸ਼ਨ ਨੂੰ ਕੀ ਤੁਸੀਂ ਇੱਕ ਮੈਸੇਜ ਦਿੰਦੇ ਹੋ?
ਇਹੀ ਕਹਿਣਾ ਕਿ ਕਿਤਾਬਾਂ ਪੜ੍ਹੋ, ਰੱਬ ਦਾ ਨਾਂ ਲਓ ਜੀ ਤੇ ਫੋਨਾਂ ਤੋਂ ਦੂਰ ਰਹੋ ਜੀ।
ਬਹੁਤ ਵਧੀਆ ਮੈਨੂੰ ਲੱਗਾ ਮੁਕਾਬਲਾ
इधर जहाँ की फ़ोन नहीं चलाएगा, जहाँ पर बाणी पढ़ते रहे।
ਵੈਸੇ ਕੰਮ ਕੀ ਕਰਦੇ ਹੋ ਤੁਸੀਂ?
ਹੋਰ ਵੀ ਸਮਾਂ ਬਹਿ ਸਕਦੇ ਸੀਗੇ?
ਕੰਮ ਵਿਹਲੇ।
ਅੱਛਾ, ਵੇਲੇ।
ਹੋਰ ਕਿੰਨੀ ਦੇਰ ਬਹਿ ਸਕਦੇ ਸੀ?
ਹੋਰ ਬੈਠ ਸਕਦੇ ਜੀ, 5-6 ਘੰਟੇ ਬੈਠ ਸਕਦੇ ਸੀ।
ਤੇ ਕਿਵੇਂ ਦੇਖਦੇ ਹੋ ਪ੍ਰਬੰਧਕਾਂ ਦੇ ਫੈਸਲੇ ਨੂੰ, ਦੋਨਾਂ ਨੂੰ ਵਿਜੇਤਾ ਕਰਾਰ ਦਿੱਤਾ?
5-6 ਘੰਟੇ।
ਬਹੁਤ ਵਧੀਆ।
ਤੁਹਾਡੇ ਘਰੋਂ ਕੋਈ ਘਰਦਿਆਂ ਨੇ ਕੋਈ ਲਾਂਭਾ ਨਹੀਂ ਦਿੱਤਾ ਹੈਗਾ ਵੀ ਕਿਹਾ ਨਹੀਂ ਗਾ ਵੀ ਇਹ ਕੀ ਕੰਮ ਫੜ ਲਿਆ ਵੀ ਸਵੇ 2 ਦਿਨ ਹੋ ਗਏ ਤੇ ਬੈਠਿਆਂ ਨੂੰ?
ਘਰ ਦੇ ਕਹਿੰਦੇ ਹਾਰ ਕੇ ਆਏ ਨੇ ਆ ਕੀ ਬਸ।